ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੁਹਾਡੇ ਵਾਸਤੇ ਹੋਰ ਬਹੁਤ ਹੀ ਪਿਆਰੇ ਸੂਟਾਂ ਦੀ ਕਲੈਕਸ਼ਨ ਲੈ ਕੇ ਆਏ। ਇਹ ਰਹਿਣਗੇ ਪਿਓਰ ਕਾਟਨ ਦਾ ਸੂਟ ਹੋਏਗਾ। ਐਮਬ੍ਰੋਇਡਰੀ ਬਹੁਤ ਹੀ ਪਿਆਰੀ ਕੀਤੀ ਗਈ ਹੈ। ਸ਼ਰਟ ਤੇ ਵੀ ਐਮਬ੍ਰੋਇਡਰੀ ਕੀਤੀ ਹੋਈ ਹੈ, ਬਾਟਮ ਤੇ ਵੀ ਐਮਬ੍ਰੋਇਡਰੀ ਕੀਤੀ ਤੁਹਾਨੂੰ ਮਿਲ ਜੇਗੀ। ਵਿਦਆਊਟ ਦੁਪੱਟਾ ਰਹਿਣਗੇ ਸੂਟ। ਕੋਈ ਵੀ ਸੂਟ ਤੁਸੀਂ ਇਹਨਾਂ ਵਿੱਚੋਂ ਆਰਡਰ ਕਰਵਾਉਣਾ ਹੋਵੇ, ਮੇਰੇ WhatsApp number ਤੇ ਸੂਟ ਦਾ ਸਕਰੀਨਸ਼ਾਟ ਭੇਜ ਕੇ ਇਹਨਾਂ ਵਿੱਚੋਂ ਤੁਸੀਂ ਕੋਈ ਵੀ ਆਪਣੇ ਲਈ ਸੂਟ ਆਰਡਰ ਕਰਵਾ ਸਕਦੇ ਹੋ। ਅਗਲੇ ਜਿਹੜੇ ਸੂਟ ਹੋਣਗੇ, ਮਸਲੀਨ ਦਾ ਸੂਟ ਰਹੇਗਾ। ਸ਼ਰਟ ਬਾਟਮ ਤੁਹਾਨੂੰ ਮਸਲੀਨ ਦੀ ਮਿਲ ਜੇਗੀ। ਕਲਰ ਆਪਸ਼ਨ ਇਹਦੇ ਵਿੱਚ ਵੀ ਬਹੁਤ ਹੀ ਪਿਆਰੇ ਦਿੱਤੇ ਗਏ ਨੇ। ਵਿਦਆਊਟ ਦੁਪੱਟਾ ਰਹਿਣਗੇ ਸੂਟ। ਕੋਈ ਵੀ ਸੂਟ ਤੁਸੀਂ ਅਗਰ ਆਰਡਰ ਕਰਵਾਉਣਾ ਹੋਵੇ, ਸੂਟ ਦਾ ਸਕਰੀਨਸ਼ਾਟ ਤੁਸੀਂ ਮੇਰੇ WhatsApp number ਤੇ ਭੇਜ ਕੇ ਆਪਣੇ ਲਈ ਕੋਈ ਵੀ ਸੂਟ ਇਹਨਾਂ ਵਿੱਚੋਂ ਆਰਡਰ ਕਰਵਾ ਸਕਦੇ ਹੋ। ਕਲਰ ਆਪਸ਼ਨ ਇਹਨਾਂ ਦੇ ਵਿੱਚ ਬਹੁਤ ਹੀ ਪਿਆਰੇ ਦਿੱਤੇ ਗਏ ਨੇ। ਅਗਲੇ ਜਿਹੜੇ ਸੂਟ ਹੋਣਗੇ, ਇਹ ਵੀ ਤੁਹਾਨੂੰ ਪਿਓਰ ਲਿਨਨ ਕਾਟਨ ਦਾ ਸੂਟ ਰਹੇਗਾ। ਕਲਰ ਆਪਸ਼ਨ ਇਹਦੇ ਵਿੱਚ ਬਹੁਤ ਹੀ ਪਿਆਰੇ ਦਿੱਤੇ ਗਏ ਨੇ। ਪੰਜ ਮੀਟਰ ਦੀ ਕੱਟ ਰਹੇਗੀ, ਵਿਦਆਊਟ ਦੁਪੱਟਾ ਸੂਟ ਨੇ। ਕੋਈ ਵੀ ਸੂਟ ਤੁਸੀਂ ਆਰਡਰ ਇਹਨਾਂ ਵਿੱਚੋਂ ਕਰਵਾ ਸਕਦੇ ਹੋ। ਕਲਰ ਆਪਸ਼ਨ ਬਹੁਤ ਇਹਨਾਂ ਵਿੱਚ ਜ਼ਿਆਦਾ ਦਿੱਤੇ ਗਏ ਨੇ। ਅਗਲੇ ਅਗਲਾ ਜਿਹੜਾ ਸੂਟ ਹੋਏਗਾ, ਇਹ ਵੀ ਤੁਹਾਨੂੰ ਪਿਓਰ ਕਾਟਨ ਸਿਲਕ ਦਾ ਸੂਟ ਮਿਲ ਜਾਏਗਾ। ਜਾਲ ਹੈਵੀ ਥ੍ਰੈਡ ਵਰਕ ਕੀਤਾ ਗਿਆ ਇਸ ਦੇ ਉੱਪਰ ਵੀ। ਬਾਟਮ ਨਾਲ ਤੁਹਾਨੂੰ ਪਲੇਨ ਮਿਲ ਜਾਏਗੀ। ਦੁਪੱਟਾ ਵੀ ਤੁਹਾਨੂੰ ਇਹਦੇ ਵਿੱਚ ਕਾਟਨ ਸਿਲਕ ਦਾ ਹੀ ਮਿਲ ਜਾਏਗਾ। ਦੁਪੱਟੇ ਤੇ ਵੀ ਵਰਕ ਕੀਤਾ ਗਿਆ। ਪ੍ਰਾਈਸ ਉੱਪਰ ਆਪਾਂ ਇਹਨਾਂ ਦਾ ਮੈਂਸ਼ਨ ਕਰ ਦਿੱਤਾ। ਕਲਰ ਆਪਸ਼ਨ ਇਹਨਾਂ ਦੇ ਵਿੱਚ ਬਹੁਤ ਹੀ ਪਿਆਰੇ ਦਿੱਤੇ ਗਏ ਨੇ। ਕੋਈ ਵੀ ਸੂਟ ਤੁਸੀਂ ਇਹਨਾਂ ਵਿੱਚੋਂ ਆਪਣੇ ਲਈ ਆਰਡਰ ਕਰਵਾ ਸਕਦੇ ਹੋ। ਅਗਲਾ ਜਿਹੜਾ ਸੂਟ ਹੋਏਗਾ, ਕਾਟਨ ਦਾ ਆਲ ਓਵਰ ਸੂਟ ਰਹੇਗਾ। ਕੋਟਾ ਡੋਰੀਆ ਦਾ ਨਾਲ ਇਹਦੇ ਦੁਪੱਟਾ ਰਹੇਗਾ। ਥ੍ਰੈਡ ਵਰਕ ਬਹੁਤ ਹੀ ਪਿਆਰਾ ਕੀਤਾ ਗਿਆ। ਬਹੁਤ ਹੀ ਪਿਆਰੇ ਇਹਨਾਂ ਦੇ ਵਿੱਚ ਵੀ ਕਲਰ ਆਪਸ਼ਨ ਦਿੱਤੇ ਗਏ ਨੇ। ਅਗਲੇ ਜਿਹੜੇ ਸੂਟ ਹੋਣਗੇ, ਇਹ ਵੀ ਤੁਹਾਨੂੰ ਮਸਲੀਨ ਕਾਟਨ ਦਾ ਸੂਟ ਮਿਲ ਜਾਏਗਾ। ਸ਼ਰਟ ਤੁਹਾਨੂੰ ਪ੍ਰਿੰਟਡ ਮਿਲੇਗੀ, ਬਾਟਮ ਨਾਲ ਪਲੇਨ ਹੋਏਗੀ। ਵਿਦਆਊਟ ਦੁਪੱਟਾ ਸੂਟ ਰਹਿਣਗੇ। ਕੋਈ ਵੀ ਸੂਟ ਤੁਸੀਂ ਇਹਨਾਂ ਵਿੱਚ ਆਪਣੇ ਲਈ ਆਰਡਰ ਕਰਵਾ ਸਕਦੇ ਹੋ। ਕੈਸ਼ ਔਨ ਡਿਲੀਵਰੀ ਨਹੀਂ ਹੈਗੀ ਜੀ, ਪੇਮੈਂਟ ਤੁਹਾਨੂੰ ਪਹਿਲਾਂ ਹੀ ਕਰਨੀ ਪਏਗੀ। ਸ਼ਿਪਿੰਗ ਆਲ ਇੰਡੀਆ ਫ੍ਰੀ ਰਹੇਗੀ। ਬਹੁਤ ਹੀ ਪਿਆਰੇ ਸੂਟ ਨੇ। ਪ੍ਰਾਈਸ ਸਾਰੇ ਸੂਟਾਂ ਦਾ ਨਾਲ ਦੀ ਨਾਲ ਮੈਂਸ਼ਨ ਕੀਤਾ ਹੋਇਆ। ਕੋਈ ਵੀ ਸੂਟ ਤੁਸੀਂ ਆਰਡਰ ਕਰਵਾਉਣਾ ਹੋਵੇ, ਸੂਟ ਦਾ ਸਕਰੀਨਸ਼ਾਟ ਭੇਜ ਕੇ ਕੋਈ ਵੀ ਸੂਟ ਆਰਡਰ ਕਰਵਾ ਸਕਦੇ ਹੋ। ਅਗਰ ਵੀਡੀਓ ਵਧੀਆ ਲੱਗੇ, ਚੈਨਲ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰਿਆ ਕਰੋ। Thank you so much video ਦੇਖਣ ਲਈ।